Welcome ਜੀ।
ਜੱਸੀ ਭਾਜੀ ਨਾਲ ਹੋ ਜਾਓ।
ਆ ਜਾ ਫਿਰ ਦਬਕੇ ਮਾਰਦੀ ਆ। ਹੈ ਹੈ ਆਹ ਜ਼ਿਆਦਾ ਹੀ ਆ ਗਏ। ਜਿਹੜੀ ਉਹਨੂੰ ਗੱਲ ਕੀਤੀ ਹੈ ਕਹਿੰਦੀ ਅਸੀਂ ਦੂਏ ਪਾਸੇ ਕਿਉਂ ਚੱਲੀਏ ਤੇ ਬੋਲ ਕੇ ਠੀਕ ਹੈ। ਐਕਚੁਅਲੀ ਮੈਟਰ ਇਦਾਂ ਦੀ ਕਰਨ ਵਾਲੀ ਹੈ ਨਹੀਂ, ਇਹ ਇਹ ਮੁੰਡੇ ਨੇ ਵੀ ਜੂਠਾ ਕੀਤਾ ਨਾ, ਉਹ ਸਿਰ ਹੋ ਗਿਆ ਹੈ।
ਨਹੀਂ, ਤੁਸੀਂ ਕਹਿੰਦੇ ਵਰਤੇ ਨਹੀਂ ਹੋਣੇ ਨਾ। ਇਹ ਤਾਂ ਮੈਂ ਉਰੇ ਇਹਦੇ ਕੰਮ ਵਿੱਚ ਆਇਆ ਬਾਈ, ਇਹਦੇ ਵਾਸਤੇ।
ਜਿੱਥੇ ਵੀ ਮੈਂ ਜਾਂਦਾ, ਮੀਟਿੰਗ ਰੱਖੀ ਹੁੰਦੀ ਹੈ ਲੋਕਾਂ ਨੇ, ਲੇਕਿਨ ਉਹ ਰੈਲੀ ਦਾ ਰੂਪ ਧਾਰਨ ਕਰ ਲੈਂਦੀ ਹੈ। ਅੱਜ ਫਿਲੌਰ ਦੇ ਵਿੱਚ ਵੀ ਖਾਸ ਤੌਰ ਤੇ ਚਾਰ ਮੀਟਿੰਗਾਂ ਹੋਈਆਂ, ਚਾਰੇ ਬਹੁਤ ਵੱਡੀਆਂ ਮੀਟਿੰਗਾਂ ਹੋਈਆਂ ਤੇ ਰੈਲੀ ਦਾ ਰੂਪ ਉਹਨਾਂ ਨੇ ਧਾਰ ਲਿਆ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਲੋਕ ਉਮੜ ਕੇ ਅੱਗੇ ਆ ਰਹੇ ਹੈ। ਬੀਬੀਆਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਸਾਡੀਆਂ ਰੈਲੀਆਂ ਦੇ ਵਿੱਚ ਹਿੱਸਾ ਵੱਡੇ ਪੱਧਰ ਤੇ ਲੈਂਦੇ ਆ। ਸੋ ਮੈਂ ਧੰਨਵਾਦੀ ਹਾਂ ਖਾਸ ਤੌਰ ਤੇ ਅੱਜ ਜਿਹੜਾ ਸਾਡੇ ਪ੍ਰੋਗਰਾਮ ਹੈ ਫਿਲੌਰ ਹਲਕੇ ਦਾ, ਜਿਨ੍ਹਾਂ ਨੇ ਬਹੁਤ ਬੜਾ ਹੁੰਗਾਰਾ ਸਾਡੀ ਕੰਪੇਨ ਨੂੰ ਦਿੱਤਾ ਹੈ ਤੇ ਅਸੀਂ ਬਹੁਤ ਬੜੀ ਜਿੱਤ ਵੱਲ ਨੂੰ ਵਧ ਰਹੇ ਹਾਂ।
ਕਿੱਥੇ ਕੁ ਵੀਕਨੈਸ ਲੱਗ ਰਹੀ ਹੈ ਤੁਹਾਨੂੰ?
ਵੀਕਨੈਸ ਸਾਡੀ ਕੰਪੇਨ 'ਚ ਕੋਈ ਨਹੀਂ, ਲੋਕਾਂ ਵੱਲੋਂ ਕੋਈ ਨਹੀਂ ਹੈ। ਵੱਡੇ ਪੱਧਰ ਤੇ ਲੋਕ ਸਾਨੂੰ ਵੱਡੀ ਲੀਡ ਨਾਲ ਜਿਤਾਉਣ ਜਾ ਰਹੇ ਹੈ ਤੇ ਠੀਕ ਹੈ ਕਿ ਕਈ ਵਿਰੋਧੀ ਆਪਣੇ ਵੱਲੋਂ ਹਰ ਤਰ੍ਹਾਂ ਦੇ ਹੱਥਕੰਡੇ ਵਰਤ ਰਹੇ, ਝੂਠੀਆਂ ਗੱਲਾਂ ਕਰਦੇ, ਝੂਠੇ ਪੈਂਤਰੇ ਵਰਤਦੇ, ਲੇਕਿਨ ਲੋਕ ਸਭ ਜਾਣਦੇ ਆ ਤੇ ਲੋਕ ਇੱਕ ਤਰਫਾ ਹੋ ਕੇ ਵੋਟ ਪਾ ਰਹੇ।
ਜਿੱਥੇ ਕਮਜ਼ੋਰ ਏਰੀਏ ਉੱਥੇ ਕਿੱਦਾਂ ਤੁਸੀਂ ਕਿੱਦਾਂ ਪਹੁੰਚ ਕਰ ਰਹੇ ਹੋ?
ਕੋਈ ਕਮਜ਼ੋਰ ਏਰੀਆ ਨਹੀਂ, ਮੈਂ ਕੰਪੇਨ ਨਹੀਂ ਕਰ ਰਿਹਾ, ਲੋਕ ਆਪ ਮੁਹਾਰੇ ਕੰਪੇਨ ਕਰ ਰਹੇ ਆ ਤੇ ਆਪਣੇ ਆਪ ਮੀਟਿੰਗਾਂ ਅਰੇਂਜ ਕਰਕੇ ਮੈਨੂੰ ਬੁਲਾਉਂਦੇ। ਧੰਨਵਾਦ।